ਵਾਲੀ ਸਾਈਡ ਲੈ ਚੜੈਕ ਵਾਲਾ ਨੌਜਵਾਨ kabaddi kabaddi ਕਰਦਾ ਖੇਡ ਦੇ ਮੈਦਾਨ ਦੇ ਵਿੱਚ ਵੱਧ ਚੁੱਕਿਆ ਹੈ। ਜਿੰਨੇ ਵੀ ਸੱਜਣ ਭਰਾ ਸਾਡੇ ਪੁੱਜ ਰਹੇ ਆ, ਸਾਰਿਆਂ ਦਾ ਇੱਥੇ ਪਹੁੰਚਣ ਦੇ ਵੱਡਾ ਧੰਨਵਾਦ ਹੈ। ਆਓ ਲੱਗਦਾ ਹੋਇਆ ਜ਼ੋਰ, ਹੁੰਦੀ ਹੋਈ ਕਮਾਲ, ਪਰ ਨਹੀਂ ਡੱਕ ਸਕਿਆ ਤੇ ਪੁਆਇੰਟ ਕਹਿੰਦੇ ਵੀ ਰੇਡਰ ਆਪਣੀ ਟੀਮ ਦੇ ਹਿੱਸੇ ਜੁੜਿਆ। ਹਲਕੀ ਜੀ ਸੱਟ ਮਹਿਸੂਸ ਕਰ ਰਿਹਾ ਗੱਭਰੂ। ਵਾਹਿਗੁਰੂ ਮਿਹਰ ਕਰੇ, ਜਿਵੇਂ ਨੌਜਵਾਨ ਹੱਸਦੇ ਖੇਡਦੇ ਆਏ ਆ ਉਵੇਂ ਹੱਸਦੇ ਖੇਡਦੇ ਜਾਣ। ਚੱਲ ਵੀ ਭਿੰਡਰਾਂ ਵਾਲਿਆ, ਪਾ kabaddi ਖੇਡ ਦੇ ਮੈਦਾਨ ਦੇ ਵਿੱਚ। ਭਿੰਡਰਾਂ ਦੀ ਗਰਾਊਂਡ ਦੇ ਵਿੱਚ ਭਿੰਡਰਾਂ ਦੇ ਨੌਜਵਾਨ ਖੇਡ ਰਹੇ ਆ। ਚੱਲ ਵੀ ਨੌਜਵਾਨਾਂ, ਪਾ kabaddi, ਟੇਕ ਮੱਥਾ, ਲੈ ਪ੍ਰਮਾਤਮਾ ਦਾ ਨਾਂ, ਚੜ ਜਾ ਕਹਿੰਦੇ ਵੀ ਵਿਰੋਧੀਆਂ ਦੇ ਵਿਹੜੇ। ਲੈ kabaddi kabaddi ਕਰਦਾ ਖੇਡ ਦੇ ਮੈਦਾਨ ਦੇ ਵਿੱਚ ਨੌਜਵਾਨ ਭਿੰਡਰਾਂ ਵਾਲਾ ਵੱਧ ਗਿਆ। ਚਾਰ ਚਾਰੇ ਹੀ ਤਿਆਰ, ਕਿਹੜਾ ਨੌਜਵਾਨ ਡੱਕ ਕੇ ਬੱਲੇ ਬੱਲੇ ਕਰਵਾਵੇਗਾ? ਜਸਵੀਰ ਮਹਿਣੇ ਵਾਲੇ ਨੇ ਫੈਸਲੇ ਕਰਨੇ ਆ। ਆਓ ਭੱਜ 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 ਨੌਜਵਾਨਾਂ, ਉਹ ਵਾਹ ਨੌਜਵਾਨਾਂ। ਜੀਤੂ ਆ ਇਹ ਭਿੰਡਰਾਂ ਵਾਲਾ ਜੀਤੂ ਆ, ਜਿਹਨੇ ਕਹਿੰਦੇ ਵੀ ਕਮਾਲ ਕਰ ਦਿੱਤੀ ਆ, ਪੁਆਇੰਟ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜ ਗਿਆ ਜੀਤੂ। ਰਾਊਕੇ ਕਲਾਂ ਤੇ ਜੀਦਾ, ਰਾਊਕੇ ਕਲਾਂ ਤੇ ਜੀਦੇ ਨੂੰ ਬੇਨਤੀ ਹੈ ਵੀ ਇਸ ਮੁਕਾਬਲੇ ਤੋਂ ਬਾਅਦ ਉਹ ਟੀਮਾਂ ਤਿਆਰੀ ਖਿੱਚ ਲੈਣਗੀਆਂ। ਰਾਊਕੇ ਕਲਾਂ ਤੇ ਜੀਦੇ ਨੂੰ ਬੇਨਤੀ ਆ, ਇਹ ਦੋਵੇਂ ਟੀਮਾਂ ਤਿਆਰੀ ਖਿੱਚ ਗਰਾਊਂਡ ਦੇ ਨੇੜੇ ਆ ਜੋ ਭਰਾ ਬਣ ਕੇ। ਚੌਥਾ ਮੁਕਾਬਲਾ ਭਦੌੜ ਤੇ ਕਿਸ਼ਨਪੁਰਾ ਏ। ਆਓ ਕਰਤਾ ਗੱਡਾ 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 ਡਈਆਂ ਤੇ ਹੁੰਦੀ ਹੋਈ ਕਮਾਲ। ਭੱਜ ਭੱਜ ਭੱਜ, ਕਿਹੜੇ ਰਾਹ ਭੱਜਦਾ ਆ? ਕਹਿੰਦੇ ਵੀ ਜਸ਼ਨ ਆ ਜਿਹੜਾ kabaddi ਪਾਉਣ ਲਈ ਵੱਧ ਗਿਆ ਭਿੰਡਰਾਂ ਵਾਲਾ। ਜਸ਼ਨ ਦੀ kabaddi, ਉਹ ਲੈ kabaddi kabaddi ਕਰਦਾ ਜਸ਼ਨ, ਕਹਿੰਦੇ kabaddi ਪਾ ਰਿਹਾ ਜਸ਼ਨ। ਆਓ ਕਰਦੇ ਕਮਾਲ ਨੌਜਵਾਨਾਂ, ਆਓ ਲੱਗਦਾ ਹੋਇਆ ਜ਼ੋਰ, ਆਓ ਬੱਲੇ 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 ਬੱਲੇ। ਤਾੜੀਆਂ ਕਹਿੰਦੇ ਆਪ ਮੁਹਾਰੇ ਵੱਜਦੀਆਂ, ਹੌਸਲਾ ਹੁੰਦਾ, ਪਿਆਰ ਹੁੰਦਾ ਵੀ ਸਾਡੇ ਪਿੰਡ ਦੀ ਟੀਮ ਜਿੱਤ ਜਾਵੇ। ਸਾਰੇ ਜਿੱਤਣ ਆਏ ਆ, ਇਹ ਤਾਂ ਗੱਲ ਮਿਹਨਤ ਤੇ ਆ ਵੀਰੋ। ਚੱਲ ਵੀ ਨੌਜਵਾਨਾਂ, ਪਾ kabaddi. ਆ ਕਹਿੰਦੇ ਵੀ ਚੜੈਕ ਵਾਲਾ ਨੌਜਵਾਨ kabaddi kabaddi ਕਰਦਾ ਖੇਡ ਦੇ ਮੈਦਾਨ ਦੇ ਵਿੱਚ ਵਧਿਆ ਹੋਇਆ। ਉਧਰ ਕਹਿੰਦੇ ਵੀ ਚਾਰ ਚਾਰੇ ਹੀ ਤਿਆਰ ਜੰਗੀ ਜਹਾਜ਼ਾਂ ਵਰਗੇ, ਇੱਥੇ ਰੱਖ, ਹੁੰਦੀ ਹੋਈ ਕਮਾਲ, ਭਰਿਆ ਗਿਆ ਪੱਟ, ਆਓ ਠੋਕ ਦਿੱਤੀ ਕੈਂਚੀ ਨੌਜਵਾਨ ਨੇ। ਬੱਲੇ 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 ਬੱਲੇ, ਆਓ kabaddi kabaddi kabaddi. ਭਿੰਡਰਾਂ ਵਾਲਾ ਨੌਜਵਾਨ ਫੇਰ ਕਹਿੰਦੇ ਜੱਫਾ ਲਾਉਣ ਦੇ ਵਿੱਚ ਕਾਮਯਾਬ ਹੋ ਗਿਆ ਹੈ। ਵਾਹ, ਬਹੁਤ ਸੋਹਣਾ, ਪਰ ਹਲਕੀ ਜਿਹੀ ਸੱਟ ਮਹਿਸੂਸ ਕਰ ਰਿਹਾ ਹੈ। ਵਾਹਿਗੁਰੂ ਮਿਹਰ ਕਰੇ, ਅਗਲੀਆਂ ਟੀਮਾਂ ਤਿਆਰੀ ਖਿੱਚ ਲੈਣਗੀਆਂ। ਜੀਤੂ, ਆਓ ਕਹਿੰਦੇ ਜੀਤੂ ਗਿਆ ਫੇਰ ਖੇਡ ਦੇ ਮੈਦਾਨ ਦੇ ਵਿੱਚ, ਭਿੰਡਰਾਂ ਵਾਲਾ ਜੀਤੂ, ਡਬਲ ਟੱਚ ਤੇ ਜਸਵੀਰ ਮਹਿਣੇ ਵਾਲੇ ਨੇ ਇਸ਼ਾਰਾ ਕਰਤਾ ਵੀ ਪੁਆਇੰਟ ਰੇਡਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜ ਗਿਆ। ਰਾਊਕੇ ਕਲਾਂ ਤੇ ਜੀਦਾ, ਇਹ ਟੀਮਾਂ ਨੂੰ ਵੀ ਬੇਨਤੀ ਇਸ ਮੁਕਾਬਲੇ ਤੋਂ ਬਾਅਦ ਦੋਵੇਂ ਟੀਮਾਂ ਰੈਡੀ ਹੋ ਕੇ ਗਰਾਊਂਡ ਦੇ ਨੇੜੇ ਖੜ ਜਾਣਗੀਆਂ। ਆਓ ਚੜੈਕ ਵਾਲਾ ਬੁੱਲਾ ਆ ਗਿਆ, ਚੜੈਕ ਵਾਲਾ ਬੁੱਲਾ।
ਆਓ kabaddi kabaddi kabaddi. ਹੁਣ ਕਹਿੰਦੇ ਬੱਲੇ ਬੱਲੇ ਹੋਣੀ ਆ। ਇਸ ਮੁਕਾਬਲੇ ਦੇ ਵੀ ਕਹਿੰਦੇ ਪੁਆਇੰਟ ਵਧਾ ਦਿੱਤੇ ਆ ਪਿੰਡ ਦੀ ਟੀਮ ਆ। ਸਾਢੇ ਬਾਰਾਂ ਤੇ ਤੇਰਾਂ ਤੇ ਪਟਾਕੇ ਪੈਣੇ ਆ। ਲੈ ਖੇਡ ਦੇ ਮੈਦਾਨ ਦੇ ਵਿੱਚ ਨੌਜਵਾਨ ਕਹਿੰਦੇ ਵੀ ਚੜੈਕ ਵਾਲਾ kabaddi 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 ਕਰਦਾ ਵੱਧ ਗਿਆ। ਚਾਰ ਚਾਰ ਹੀ ਵਿਉਂਤਬੰਦੀ ਬਣਾਈ ਫਿਰਦੇ ਆ ਵੀ ਇਹਨੂੰ ਕਿੱਥੋਂ ਡੱਕਣਾ। ਇੱਥੇ ਇੱਥੇ ਆਓ ਬੱਲੇ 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 kabaddi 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 kabaddi. ਪਰ ਹਰ ਦਿਨ ਬੁੱਧਵਾਰ ਨਹੀਂ ਹੁੰਦਾ। ਆਓ ਕਹਿੰਦੇ ਨੌਜਵਾਨ ਪੁਆਇੰਟ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜ ਗਿਆ ਹੈ। ਅਗਲੀਆਂ ਟੀਮਾਂ ਰਾਊਕੇ ਕਲਾਂ ਤੇ ਜੀਦਾ, ਇਹ ਟੀਮਾਂ ਨੂੰ ਬੇਨਤੀ ਹੈ ਇਹ ਵੀ ਟੀਮਾਂ ਤਿਆਰੀ ਖਿੱਚ ਗਰਾਊਂਡ ਦੇ ਨੇੜੇ ਆ ਜਾਓ ਭਰਾ ਬਣ ਕੇ। ਲੈ kabaddi kabaddi ਕਰਦਾ ਭਿੰਡਰਾਂ ਵਾਲਾ ਨੌਜਵਾਨ ਵੱਧ ਗਿਆ ਵੱਧ ਗਿਆ ਖੇਡ ਦੇ
ਹਾਂਜੀ ਵੀਰੇ, ਜੋਤੀ ਪੰਜ ਗਰਾਈ, ਟਾਈਮ ਆ ਪੰਦਰਾਂ ਇਕੱਤੀ, ਪੰਦਰਾਂ ਇਕੱਤੀ, ਜੋਤੀ ਪੰਜ ਗਰਾਈ। ਅਗਲਾ ਡਰਾਈਵਰ ਆ ਵੀਰੇ ਹਰਿੰਦਰ ਰੁੜਕਾ, ਹਰਿੰਦਰ ਰੁੜਕਾ।
ਚੱਲ ਵੀ ਚੜੈਕ ਵਾਲਿਆ ਪਾ kabaddi, ਰਾਊਕੇ ਕਲਾਂ ਤੇ ਜੀਦਾ। ਹੱਥ ਖੜਾ ਕਰੋ ਵੀ ਜੀਦੇ ਟੀਮ ਆ ਗਈ ਆ। ਜੀਦੇ ਵਾਲੇ ਮੁੰਡੇ ਪੁੱਜ ਗਏ ਆ, ਰਾਊਕੇ ਕਲਾਂ ਵਾਲੇ ਉਹ ਵੀ ਆ ਗਏ ਆ। ਧੰਨਵਾਦ ਭਰਾਓ ਤੁਹਾਡਾ, ਜਿਉਂਦੇ ਰਹੋ, ਐਵੇਂ ਕਹਿੰਦੇ ਸਾਥ ਦਿੰਦੇ ਰਹੋ। ਭਦੌੜ ਤੇ ਕਿਸ਼ਨਪੁਰਾ ਏ।
ਜਸਪਾਲ ਧੂਰੀਆ ਉਸ ਤੋਂ ਬਾਅਦ।
ਵਾਹ ਵੀ ਵਾਹ, ਬਹੁਤ ਸੋਹਣੇ ਮੁਕਾਬਲੇ ਚੱਲ ਰਹੇ ਆ। ਰਾਊਕੇ ਕਲਾਂ ਤੇ ਜੀਦਾ, ਇਹ ਟੀਮਾਂ ਦੋਵੇਂ ਤਿਆਰ ਤਿਆਰੀ ਖਿੱਚ ਕੇ ਗਰਾਊਂਡ ਦੇ ਨੇੜੇ ਆ ਗਈਆਂ। ਵੱਡਾ ਧੰਨਵਾਦ ਹੈ। kabaddi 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 kabaddi, ਭਿੰਡਰਾਂ ਵਾਲਾ ਭਿੰਡਰਾਂ ਵਾਲਾ ਵਧਿਆ ਹੋਇਆ, ਚੜੈਕ ਵਾਲਾ ਕਮਾਲ ਕਰਦਾ ਹੋਇਆ। ਉਹ ਮਾਰ ਹੁੰਜਕਾ ਨੌਜਵਾਨ ਹੈ, ਕਹਿੰਦੇ ਕੈਂਚੀ ਜੜ ਦਿੱਤੀ ਆ, ਕਮਾਲ ਹੋ ਰਹੀ ਆ, ਬੱਲੇ ਬੱਲੇ ਬੱਲੇ। kabaddi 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 kabaddi, ਭਿੰਡਰਾਂ ਦੀ ਧਰਤੀ ਤੇ ਕੱਪ ਚੱਲ ਰਿਹਾ ਸੱਠ ਕਿਲੋ ਦੇ ਮੁਕਾਬਲੇ। ਉਹ ਬੱਲੇ ਬੱਲੇ, ਉਹ ਵਾਹ ਭਿੰਡਰਾਂ ਵਾਲਿਆ, ਕਮਾਲ ਕਰ ਦਿੱਤੀ ਆ। ਕਹਿੰਦੇ ਵੀ ਸ਼ੇਰ ਦੇ ਜਬਾੜਿਆਂ ਚੋਂ ਭੱਜਣਾ ਬਹੁਤ ਔਖਾ, ਬੱਬਰ ਸ਼ੇਰਾਂ ਤੂੰ। ਆਓ ਜਿਹੜਾ ਕਹਿੰਦੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਲੈ kabaddi ਪੈ ਗਈ ਖੇਡ ਦੇ ਮੈਦਾਨ ਦੇ ਵਿੱਚ, ਚੜੈਕ ਵਾਲਾ ਚੜੈਕ ਵਾਲਾ ਵਧਿਆ ਹੋਇਆ। ਲੈ ਕਿਹੜਾ ਨੌਜਵਾਨ ਜੱਫਾ ਲਾ ਕੇ ਬੱਲੇ ਬੱਲੇ ਕਰਵਾਵੇਗਾ। ਚਾਰਾਂ ਦਾ ਸੈੱਟ ਘੁੰਮ ਰਿਹਾ, ਉਹ ਕਹਿੰਦਾ ਮੈਨੂੰ ਛੱਡ ਮੈਂ ਕਰਦਾ ਦੋ ਹੱਥ। ਬੱਲੇ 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 ਹੁੰਦੀ ਹੋਈ, ਇੱਥੇ ਰੱਖ। ਆਓ ਸ਼ੇਰਾਂ ਦੀ ਟੱਕਰ, ਕਮਾਲ ਹੁੰਦੀ ਹੋਈ, ਪਰ ਪੁਆਇੰਟ ਕਹਿੰਦੇ ਵੀ ਚੜੈਕ ਵਾਲਾ ਨੌਜਵਾਨ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਾਮਯਾਬ ਹੋ ਗਿਆ। ਰਾਊਕੇ ਕਲਾਂ ਤੇ ਜੀਦਾ, ਇਹ ਟੀਮਾਂ ਅਗਲੇ ਮੁਕਾਬਲੇ ਲਈ ਤਿਆਰ ਬਰ ਤਿਆਰ ਆ। ਭਦੌੜ ਤੇ ਕਿਸ਼ਨਪੁਰਾ ਇਹ ਇਹ ਵੀ ਟੀਮਾਂ ਤਿਆਰੀ ਖਿੱਚ।
ਹਰਿੰਦਰ ਰੁੜਕਾ, ਟਾਈਮ ਆ ਜੀ ਅਠਾਰਾਂ ਤਿੰਨ। ਹਰਿੰਦਰ ਰੁੜਕਾ ਅਠਾਰਾਂ ਤਿੰਨ।
ਇਸ ਪਿੰਡ ਦਾ ਕਹਿੰਦੇ ਬਹੁਤ ਵੱਡਾ ਨਾਮ ਨੇ ਪਿਸਟਲ ਭਿੰਡਰ, ਬੱਬੂ ਭਿੰਡਰ, ਨਾਲ ਕਹਿੰਦੇ ਸੁੱਖਾ ਕਹਿੰਦੇ ਭਿੰਡਰਾਂ ਵਾਲਾ ਭਰਾ ਸਾਡਾ। ਕੱਲ੍ਹ ਨੂੰ ਕਹਿੰਦੇ ਚੋਟੀ ਦੀਆਂ ਟੀਮਾਂ ਕਹਿੰਦੇ ਬਣ ਕੇ ਪਝੱਤਰ ਕਿਲੋ ਦੀਆਂ ਜਿਹੜੀਆਂ ਆਉਣਗੀਆਂ ਤੇ ਪਰਸੋਂ ਨੂੰ kabaddi ਓਪਨ ਦੇ ਕਹਿੰਦੇ ਸਿਰੇ ਦੇ ਮੈਚ ਜਿਹੜੇ ਇਸ ਧਰਤੀ ਦੇ ਉੱਪਰ ਖੇਡੇ ਜਾਣਗੇ। ਵੀਹ ਤਰੀਕ ਕਹਿੰਦੇ।
ਹੈਲੋ ਹੈਲੋ ਹੈਲੋ, ਬੁੱਲਾ ਚੜਿੱਕ ਵਾਲਾ ਆ ਗਿਆ ਮਿੱਤਰੋ। ਚਾਰ ਜਾਫੀ ਇਧਰਲੇ ਪਾਸੇ ਭਿੰਡਰਾਂ ਦੀ ਟੀਮ ਖੇਡਦੀ ਹੈ। ਬਹੁਤ ਤਕੜਾ ਮੈਚ ਹੈ, ਦੋਨੇ ਪਿੰਡ ਪੁਰਾਣੇ kabaddi ਦੇ ਵਿੱਚ ਮਸ਼ਹੂਰ ਹੈ। ਆ ਮੁੰਡਾ ਚੜਿੱਕ ਵਾਲੇ ਮੱਖਣ ਦੇ ਪਿੰਡ ਦਾ ਬੁੱਲਾ kabaddi ਪਾ ਰਿਹਾ। ਉਹ ਭਿੰਡਰਾਂ ਵਾਲੇ ਨੇ ਕੋਸ਼ਿਸ਼ ਕੀਤੀ ਹੈ ਡੱਕਣ ਦੀ, ਨਹੀਂ ਰੀਸਾਂ ਗੱਭਰੂ ਆ। ਪੁਆਇੰਟ ਧਾਵੀ ਦੇ ਹਿੱਸੇ ਦੇ ਵਿੱਚ ਆ ਗਿਆ। ਅਗਲਾ ਮੈਚ ਵੀਰੇ ਜੀਦਾ ਤੇ ਰਾਉਕੇ ਕਲਾਂ ਨੇ ਖੇਡਣਾ। ਜੀਦਾ ਤੇ ਰਾਉਕੇ ਕਲਾਂ ਦੀਆਂ ਟੀਮਾਂ ਆ ਜਾਣ ਗਰਾਊਂਡ ਦੇ ਵਿੱਚ ਜਲਦੀ ਦੇ ਨਾਲ। ਜੀਦਾ ਤੇ ਰਾਉਕੇ ਕਲਾਂ, ਜਸ਼ਨ ਭਿੰਡਰਾਂ ਵਾਲਾ ਨੌਜਵਾਨ kabaddi ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਚੋਟੀ ਦਾ ਮੈਚ ਕਹਿੰਦੇ ਸੱਠ ਕਿਲੋ ਭਾਰ ਦੇ ਵਜਨੀ ਮੁਕਾਬਲੇ ਖੇਡੇ ਜਾ ਰਹੇ ਆ। ਅਗਲੇ ਮੈਚ ਦੀਆਂ ਟੀਮਾਂ ਆ ਜਾਣਗੀਆਂ ਰਾਉਕੇ ਕਲਾਂ ਤੇ ਜੀਦਾ, ਕਿਸ਼ਨਪੁਰਾ ਏ ਤੇ ਭਦੌੜ। ਵੀਰੇ ਟੀਮਾਂ ਲੇਟ ਨਾ ਕਰਨ।
ਭਦੌੜ ਤੇ ਕਿਸ਼ਨਪੁਰਾ ਏ, ਕੋਟ ਸ਼ਮੀਰ ਤੇ ਡਾਲੇ ਦਾ ਮੈਚ ਆ ਬਾਈ। ਬਿਲਾਸਪੁਰ ਤੇ ਕੋਟ ਸ਼ਮੀਰ, ਕੌਂਕੇ ਕਲਾਂ ਤੇ ਜਲਾਲਾਬਾਦ, ਸਾਰੀਆਂ ਟੀਮਾਂ ਅਸੀਂ ਬੋਲਤੀਆਂ। ਹੁਣ ਕੋਈ ਟੀਮ ਲੇਟ ਨਾ ਕਰਿਆ ਜੋ ਵੀਰ ਬਣ ਕੇ। ਹਾਂਜੀ, ਕੋਟ ਸ਼ਮੀਰ ਤੇ ਡਾਲਾ ਹੀ ਆ, ਹਾਂ ਸਹੀ ਕਿਹਾ। ਭਦੌੜ ਤੇ ਕਿਸ਼ਨਪੁਰਾ ਏ, ਇਹ ਤੋਂ ਬਾਅਦ ਰਾਉਕੇ ਕਲਾਂ ਤੇ ਜੀਤੇ ਦਾ ਮੈਚ ਹੋਣਾ। ਇਹ ਦੋਨੇ ਟੀਮਾਂ ਆ ਜਾਣ, ਚੜਿੱਕ ਤੇ ਭਿੰਡਰ ਕਲਾਂ, ਇਹ ਦੋਨੇ ਟੀਮਾਂ ਦਾ ਜਿਹੜਾ ਮੈਚ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ। ਆ ਜਾਫੀ ਵੇਖੋ, ਨਹੀਂ ਰਿਸਾਂ ਛੱਡ ਛੱਡ ਕੇ ਫੜਦਾ ਮੁੰਡਾ, ਪਰ ਉਧਰ ਚੜਿੱਕ ਵਾਲੇ ਵੀ ਕਹਿੰਦੇ ਤਗੜੀ ਟੀਮ ਲੈ ਕੇ ਆਏ ਆ। ਬਹੁਤ ਧੰਨਵਾਦ ਆ ਸਾਰੇ ਪਲੇਅਰਾਂ ਦਾ। ਇੱਕ ਪਾਸੇ ਪਿੰਡ ਦੀ ਟੀਮ ਖੇਡਦੀ ਹੈ ਔਰ ਦੂਸਰੇ ਪਾਸੇ ਕਹਿੰਦੇ ਵੀ ਚੜਿੱਕ ਪਿੰਡ ਦੇ ਖਿਡਾਰੀ ਹੈ। ਬਬਲੀ ਚੜਿੱਕ ਹੋਣਾ ਨੇ, ਮੱਖਣ ਹੋਣਾ ਨੇ, ਮੰਗੀ ਹੋਣਾ ਨੇ kabaddi ਖੇਡੀ ਹੈ। ਔਰ ਦੂਸਰੇ ਪਾਸੇ ਆ ਆ ਗਿਆ ਜੀਤੂ ਭਿੰਡਰਾਂ ਵਾਲਾ। ਇੱਕ ਨਹੀਂ ਅਨੇਕਾਂ ਹੀ ਇਸ ਨਗਰ ਦੇ ਮਹਾਨ kabaddi ਦੇ ਖਿਡਾਰੀਆਂ ਦੇ ਚਰਚੇ ਪਹਿਲੀਆਂ ਦੇ ਵਿੱਚ ਹੋਏ ਆ। ਜੀਤੂ ਭਿੰਡਰਾਂ ਵਾਲੇ ਦੀ ਰੇਡ, ਕੱਦ ਭਾਵੇਂ ਮੁੰਡੇ ਦਾ ਛੋਟਾ ਹੀ ਆ। ਆਹ ਦੂਸਰੇ ਪਾਸੇ ਵੇਖੋ ਫੜਦਿਆਂ ਗੁੱਟ, ਆਹ ਜੀਤੂ, ਜੀਤੂ ਨੂੰ ਖੜਾ ਛਡਾਉਣਾ ਮੁਸ਼ਕਲ ਹੋਵੇ। ਦੇਖੋ
ਇਹ ਜੁਗੀ ਆ ਮੇਰੇ ਵੀਰੋ, ਚੜਕ ਪਿੰਡ ਵਾਲਾ ਜੁਗੀ ਆ ਜੀਤੂ ਨੂੰ ਜੱਫਾ ਲਾ ਰਿਹਾ। ਬਬਲੀ ਦੀ ਗੱਲ ਚੱਲੀ, ਡੀਬੀ ਚੜਕ ਨੂੰ ਕੌਣ ਨਹੀਂ ਜਾਣਦਾ ਮੇਰੇ ਵੀਰੋ। ਗੋਲਡੀ ਚੜਕ ਦਾ ਜ਼ਿਕਰ ਹੋਇਆ, ਐਨ ਸਿਰੇ ਦੀ ਟੱਕਰ, ਐਨ ਜੂਲੀ ਨੇ ਬੱਲੇ ਬੱਲੇ ਕਰਾ ਦਿੱਤੀ। ਚੜਕ ਦਾ ਵਾਲਾ ਜੂਲੀ ਕਮਾਲ ਕਰ ਗਿਆ ਬਾਈ। ਜੇ ਮੈਚ ਦਾ ਸਵਾਦ ਆਉਂਦਾ, ਇੱਕ ਵਾਰੀ ਤਾੜੀਆਂ ਮਾਰ
ਦਿਓ। ਪਿੰਡ ਦੀ ਟੀਮ ਖੇਡਦੀ ਹੈ ਔਰ ਦੂਸਰੇ ਪਾਸੇ ਚੜਿੱਕ ਹੈ। ਦੋਨੋਂ ਟੀਮਾਂ ਦਾ ਬਹੁਤ ਤਕੜਾ ਮੈਚ ਖੇਡਿਆ ਜਾ ਰਿਹਾ ਹੈ।